ਮਿੰਨਤ ਵਾਲੀ ਗੱਲ ਆ, ਬੱਚੇ ਨੂੰ ਫੋਟੋ ਕਰਾ ਲੈਣ ਦੋ।
ਪਹਿਲਾਂ ਮੈਨੂੰ ਦੱਸੋ ਆਹ ਕਿਹੜਾ ਪੋਜ਼ ਕਿੱਥੋਂ ਸਿੱਖਿਆ ਵਾਲਾ ਪੋਜ਼?
ਦੀਦੀ, ਕਿਤੇ ਨਹੀਂ ਸਿੱਖਿਆ ਹੋਈ ਬਸ।
के फैन है बहुत बड़े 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 फैन ਦੀਦੀ ਦੇ।
ਬਹੁਤ ਵੱਡੀ, ਮੈਂ ਆਪਣੇ ਬਹੁਤ ਬੜੀ ਫੈਨ।
ਬਜ਼ੁਰਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਦੁਬਾਰਾ ਤੋਂ ਤੁਹਾਡਾ ਮੇਰੇ ਚੈਨਲ ਦੇ ਵਿੱਚ। ਸੋ ਅੱਜ ਹੈ ਜੀ ਸਾਡਾ dubbing session, ਮਤਲਬ ਜਿਹੜੀ ਸਾਡੀ ਆਉਣ ਵਾਲੀ ਵੈਬ ਸੀਰੀਜ਼ ਆ ਉਹਦੀ ਡਬਿੰਗ ਹੋ ਰਹੀ ਆ, ਜੋ ਕਿ ਪਿੱਛੇ ਵੀ ਮੈਂ ਵਲੋਗ ਕੁਝ ਪਾਏ ਹੋਏ ਨੇ। ਜਿਨ੍ਹਾਂ ਨੇ ਪਿਛਲੇ ਵਲੋਗ ਨਹੀਂ ਦੇਖੇ ਵੈਬ ਸੀਰੀਜ਼ ਦੇ, ਕੁਝ BTS ਨੇ, ਕੁਝ ਮਸਤੀ ਵੀ ਕਹਿ ਸਕਦੇ ਹਾਂ ਪਰਦੇ ਦੇ ਪਿੱਛੇ ਦੀ, ਜਾ ਕੇ ਜ਼ਰੂਰ ਦੇਖਿਓ। ਹੁਣ ਸਾਰੇ ਆ ਚੁੱਕੇ ਨੇ। ਇੱਥੇ ਅਸੀਂ ਸੈਂਡਵਿਚ ਦੇ ਨਜ਼ਾਰੇ ਲੈ ਰਹੇ ਸੀ ਕਿਉਂਕਿ ਭੁੱਖੇ ਘਰੋਂ ਆਏ ਸੀ। ਤੇ ਅੱਜ ਜਿੰਨੇ ਵੀ ਤੁਸੀਂ ਪਿੱਛੇ ਬੰਦੇ ਵੇਖੇ ਆ, ਸਾਰੇ ਸਾਡੀ ਵੈਬ ਸੀਰੀਜ਼ ਦੇ ਆ ਤੇ ਉਹਨਾਂ ਦੇ ਨਾਲ ਮਾਤਾ ਪਿਤਾ ਜੋ ਹੈਗੇ ਨੇ। ਇਹ ਸਾਡੇ ਡਾਇਰੈਕਟਰ ਸਾਹਿਬ ਪ੍ਰਭਜੋਤ ਸਿੰਘ ਚੀਮਾ ਜੀ ਬੈਠੇ ਹੋਏ ਨੇ ਤੇ ਚਾਹ ਦਾ ਆਨੰਦ ਮਾਣ ਰਹੇ ਨੇ ਤੇ ਬਾਕੀ ਵੀ ਸਭ ਬੈਠੇ ਹੋਏ ਨੇ। ਹੁਣ ਆ ਗਏ ਜੀ ਸਾਡੇ ਜੱਸੀ ਜੀ, ਇਹ ਵੀ ਸੈਂਡਵਿਚਾਂ ਦਾ ਪੂਰਾ ਪੂਰਾ ਆਨੰਦ ਮਾਣ ਰਹੇ ਨੇ। ਕਿੱਦਾਂ ਜ਼ੋਰ ਦਿੱਤਾ ਸੈਂਡਵਿਚਾਂ ਤੇ?
ਹੈਂ?
ਮੈਂ ਕਿੱਦਾਂ ਜ਼ੋਰ ਦਿੱਤਾ ਸੈਂਡਵਿਚਾਂ ਤੇ?
ਹੋਰ ਕੀ ਹੈ, ਭੁੱਖ ਲੱਗੀ।
ਉਹ ਵੇਟਰ ਇੱਧਰ ਆ।
ਉਹ ਨਹੀਂ।
ਸੈਂਡਵਿਚ ਛਕਣ ਤੋਂ ਬਾਅਦ ਚੋਂ ਅਸੀਂ ਜਾ ਰਹੇ ਉੱਪਰ ਸਟੂਡੀਓ। ਪੌੜੀਆਂ ਚੜਾ ਚੜਾ ਥਕਾ ਦੇਣਾ ਤੁਹਾਨੂੰ ਅੱਜ। ਓਏ ਹੋਏ, ਪੋਸਟਰ ਹੀ ਪੋਸਟਰ, ਪਤਾ ਲੱਗਦਾ ਸਟੂਡੀਓ ਦੇ ਅੰਦਰ ਚੱਲੇ ਆ। ਆਹੋ, ਥਰਡ ਫਲੋਰ। ਲੈ ਲੈ, ਤੇਰੀ ਨੂੰ ਦੁੱਧ ਡੁੱਲ ਗਿਆ ਹੱਥ ਤੇ। ਹੁਣ ਅਸੀਂ ਇਸ ਟਾਈਮ ਸਟੂਡੀਓ ਦੇ ਅੰਦਰ ਸੀ ਤੇ ਸਾਨੂੰ ਇੱਕ ਵਾਰੀ ਪੂਰੀ ਮੂਵੀ ਜਿਹੜੀ ਬਣੀ ਆ ਉਹ ਇੱਥੇ ਪਲੇ ਕਰਕੇ ਦਿਖਾਈ ਜਾਏਗੀ ਤੇ ਉਸ ਦੇ ਬਾਅਦ 'ਚੋਂ ਅਸੀਂ ਡਬਿੰਗ ਕਰਾਂਗੇ, ਪਤਾ ਲੱਗੇਗਾ ਕਿਹੜੇ ਡਾਇਲੋਗਸ ਕਿੱਥੇ ਨੇ। ਸੋ ਇੱਥੇ ਤੇਗਵੀਰ ਹੁਣੀ ਕੁਛ ਸਮਝਾਉਂਦੇ ਹੋਏ ਬੱਚਿਆਂ ਨੂੰ ਤੇ ਇਹ ਤੋਂ ਬਾਅਦ 'ਚ ਮੇਰਾ ਧਿਆਨ ਪੈ ਗਿਆ ਫਿਰ ਦੀਦੀ ਦੀ ਕੁੜੀ ਵੱਲ, ਫਿਰ ਮੈਂ ਮਜਬੂਰ ਹੋ ਗਈ ਬੁਲਾਉਣ ਨੂੰ। ਬੱਚੇ ਬਹੁਤ ਪਿਆਰੇ ਹੁੰਦੇ ਆ। ਅੱਛਾ, ਨੀਚੇ ਚੱਲ ਰਹੀ ਹੈ ਡਬਿੰਗ ਤੇ ਉੱਪਰ ਚੱਲ ਰਿਹਾ ਹੈ ਫੋਟੋ ਸ਼ੂਟ, ਜੋ ਕਿ ਪੋਸਟਰ ਵਾਸਤੇ ਫੋਟੋਜ਼ ਤਿਆਰ ਹੋਣੀਆਂ। ਜਿਹੜਾ ਸ਼ੂਟ ਹੈ ਨਾ, ਉਹ ਸਾਹਮਣੇ ਆ ਯੂਨੀਵਰਸਿਟੀ, ਉਹ ਸਾਹਮਣੇ ਖਾਲਸਾ ਕਾਲਜ ਵੇਖਣਾ ਛੋਟਾ ਛੋਟਾ ਆ ਯੂਨੀਵਰਸਿਟੀ ਦਾ ਉਹ ਲੱਗਾ ਬੋਰਡ। UT market, UT market ਦਾ ਨਜ਼ਾਰਾ, ਗੱਡੀਆਂ ਗੱਡੀਆਂ, ਰੇਹੜੀਆਂ ਰੇਹੜੀਆਂ। ਅੱਛਾ, ਫੋਟੋ ਸ਼ੂਟ ਹੋ ਰਿਹਾ, ਅਸੀਂ ਡਿਸਟਰਬ ਕਰ ਰਹੇ ਹਾਂ, ਅਗਲੇ ਗੁੱਸੇ ਨਾਲ ਵੇਖ ਰਹੇ ਆ। ਫੋਟੋ
ਮਿੰਨਤ ਵਾਲੀ ਗੱਲ ਆ, ਬੱਚੇ ਨੂੰ ਫੋਟੋ ਕਰਾ ਲੈਣ ਦੋ।
ਕਰਾਓ ਕਰਾਓ ਕਰਾਓ, ਅਸੀਂ ਕਿਹੜਾ ਕੈਮਰਾ ਫੜਿਆ। ਗਾਤਰਾ ਚੈੱਕ ਕਰੋ, ਸਪੈਸ਼ਲੀ ਹਜੂਰ ਸਾਹਿਬ ਤੋਂ ਮੰਗਾਇਆ ਮੈਂ ਤਰਲੇ ਮਾਰ ਮਾਰ।
ਆਓ ਤੁਹਾਨੂੰ ਦਰਸ਼ਨ ਕਰਾਈਏ।
ਆ ਜਾਓ ਆ ਜਾਓ, ਦਰਸ਼ਨ ਕਰੀਏ।
ਇੱਕ ਮਿਆਨ ਚ ਦੋ।
ਲਓ ਜੀ, ਇੱਕ ਵਾਰੀ ਫੇਰ ਤੋਂ ਦਰਸ਼ਨ ਕਰੋ ਸ਼ਸਤਰ ਦੇ। ਕਿੱਥੋਂ ਤਿਆਰ ਕਰਵਾਇਆ? ਤਿਆਰ ਕਰਵਾਇਆ ਕਿ ਲਿਆਇਆ?
ਤਿਆਰ ਕਰਵਾਇਆ।
ਵਧੀਆ ਵਧੀਆ, ਚੜ੍ਹਦੀ ਕਲਾ।
ਸਿੰਘ ਸਾਹਿਬ ਨੂੰ ਪੁੱਛਿਓ ਕਿੱਥੋਂ ਕਰਾਇਆ ਜੀ।
ਪੁੱਛੂੰਗੀ ਫਿਰ ਮੈਂ ਵੀ ਕਰਾਉਂਗੀ। ਸ਼ਸਤਰਾਂ ਨਾਲ ਤੇ ਬਈ ਬਹੁਤ ਉਹ ਆ।
ਸ਼ਸਤਰ ਹੀ ਤੇ ਪਛਾਣ ਆ।
ਸਹੀ ਗੱਲ ਆ, ਜੇ ਸ਼ਸਤਰ ਆ ਤੇ ਸਾਡਾ ਸ਼ਿੰਗਾਰ ਵਾ, ਸਾਡੀ ਟੋਰ ਜਿਹਨੂੰ ਕਹਿ ਲਓ।
ਇੰਨੇ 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 ਮਹਿੰਗੇ ਗਹਿਣੇ ਲੈਨੇ ਆ ਤੇ ਸ਼ਸਤਰ ਮਹਿੰਗਾ ਲਾ ਲਓ ਤੇ ਫਿਰ ਕੀ ਹੋ ਗਿਆ?
ਸਹੀ ਗੱਲ ਆ। ਆ ਜਾਂਦੀ ਨਾ।
ਗਹਿਣਿਆਂ ਨੇ ਥੋੜੀ ਬਚਾ ਕਰਾਉਣਾ, ਸ਼ਸਤਰਾਂ ਨੇ ਕਰਾਉਣਾ ਆ।
ਸਹੀ ਗੱਲ ਆ। ਹੋਰ ਅੰਦਰ ਕੀ ਕਾਂਟਾ ਮਾਰਾਂਗੇ ਕੱਢ ਕੇ ਕਿ ਸੈੱਟ ਮਾਰ ਕੇ ਅਗਲੇ ਨੂੰ ਆਪਣੇ ਬਚਾ ਕਰਾਂਗੇ?
ਫੂਕਾ ਮਾਰੋ ਲਿਆ ਕੇ।
ਉਹ ਵਿਚਾਰਾ ਮਸਾਂ ਚੁੰਡੀ ਵਾਂਗੂ ਹੀ ਚੁਭਣਾ ਵਾ, ਮਾਰਿਆ ਹੋਵੇ ਸ਼ਸਤਰ ਟਕਾ ਕੇ ਪਤਾ ਲੱਗੇ ਵੀ ਹਾਂ ਕੋਈ ਜਿਮ ਹੋਇਆ, ਕੁਛ ਹੋਇਆ ਸੀ। ਗੁੱਡੀਆਂ ਦੇ ਵੈਸੇ ਅੱਜ ਇੱਧਰ ਨੂੰ ਸਾਡੇ ਅੰਮ੍ਰਿਤਸਰ ਬਥੇਰੀਆਂ।
ਦੀਦੀ, ਲੋਹੜੀ ਤੇ ਵੀ ਬਹੁਤ ਚੜਾਉਂਦੇ ਨਾ ਅੰਮ੍ਰਿਤਸਰ।
ਸਾਡੇ ਤੇ ਲੋਹੜੀ ਦੇ ਇੱਕ ਮਹੀਨਾ ਅੱਗੇ ਪਿੱਛੇ ਵੇਖ ਲਓਗੇ ਨਾ, ਉਹ ਪੂਰੀ ਲੋਹੜੀ ਹੁੰਦੀ ਆ।
ਸੋ ਜੀ ਇਸ ਤੋਂ ਬਾਅਦ 'ਚੋਂ ਜਿਹੜੇ ਮੇਰੇ ਨਾਲ ਫੋਟੋਜ਼ ਖਿਚਾਉਣਾ ਚਾਹੁੰਦੇ ਸੀ, ਉਹਨਾਂ ਦੇ ਪਿਆਰ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਅਸੀਂ ਬੱਚਿਆਂ ਨਾਲ ਫੋਟੋਜ਼ ਖਿਚਵਾਈਆਂ।
ਤੇ
ਕੋਈ ਵੀ ਨਾਰਾਜ਼ ਨਹੀਂ ਹੋਣਾ ਚਾਹੀਦਾ, ਬੱਚੇ ਬਹੁਤ ਪਿਆਰ ਕਰਦੇ ਨੇ।
ਹੁਣ ਇੱਧਰਲੇ ਪੰਨੇ ਆ ਜਾਓ, ਇੱਧਰਲੇ ਬੜੇ ਪੋਜ਼ ਹੋ ਗਏ ਆ। ਧੁੱਪ ਪੈਣ ਦੀ ਆ।
Hello guys.
ਅੱਛਾ ਮਹਾਰਾਜ, ਤੁਸੀਂ ਆਓ ਆਓ ਜੀ, ਆਪਣੇ ਚਾਅ ਪੂਰੇ ਕਰੋ। ਬੋਲੋ ਕੀ ਬੋਲਣਾ। Hello guys, welcome to my Shakkarpara my
Channel to my welcome.
ਸ਼ੱਕਰਪਾਰਾ my channel.
channel to my welcome.
ਮੈਂ ਕੋਈ ਫੋਟੋ ਨਹੀਂ ਰਮਨ।
Tegh ਵੀਰ ਜੀ ਨੂੰ ਮਾਨ ਸਨਮਾਨ।
ਕਾਰਟੂਨ ਬੱਚਿਆਂ ਨੇ ਕਾਰਟੂਨ
ਓਏ ਹੋਏ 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 ਹੋਏ,
ਆਹ ਮੈਨੂੰ ਚੀਜ਼ੀਆਂ ਮਿਲਣ ਦੀਆਂ।
ਰੱਖੋ ਬਈ।
ਮਾਨ ਸਤਿਕਾਰ ਇੱਕ ਇੱਕ 2-2 ਰੁਪਏ ਦਾ।
ਕਿੱਥੋਂ ਲੈ ਕੇ ਆਏ ਹੋ?
ਕੀ ਬਾਤ ਹੈ,
ਲੈ ਕੇ ਆਇਆ ਨੀਚੇ ਸਾਰੇ। ਨਹੀਂ ਨਹੀਂ, ਹੈਗੀਆਂ
ਹਾਂ,
ਬਹੁਤ ਪਿਆਰ, ਬਹੁਤ ਪਿਆਰ।
ਸੀਗੀਆਂ, ਵੇਖੋ। ਬਾਏ।
ਏਦਾਂ ਪਿਆਰ ਮੇਰੇ ਮੂੰਹ
ਸਮਾਂ ਆ ਗਿਆ।
ਤੇਰੇ ਨੂੰ ਚੀਜ਼ੀਆਂ ਚੀਜ਼ੀਆਂ ਤੇ ਚੀਜ਼ੀਆਂ
ਇੰਨਾ ਪਿਆਰ ਦੇ ਕੇ ਤੈਨੂੰ ਸ਼ੂਗਰ ਹੀ ਇਹਦੇ ਵਿੱਚ ਖਿੱਚ
ਚਲੋ ਵਧੀਆ ਗੱਲ ਆ, ਬਹੁਤ ਬਹੁਤ thank you.
ਕਰਕੇ ਅੱਖਾਂ ਮੇਰੀਆਂ ਖੁੱਲ ਨਹੀਂ ਰਹੀਆਂ।
ਤੇ ਸਾਰੇ
ਮੈਂ ਫੋਟੋ ਖਿਚਾਇਆ ਕਰਨੀ ਹੈ।
ਹਨਾ ਮਾਨ ਸਨਮਾਨ।
ਆਹੋ, ਚਾਕਲੇਟ ਦਾ
ਉਹ ਜੇ ਕਬੱਡੀ ਪਲੇਅਰ ਵਾਲੇ ਬੋਲਦੇ $50 ਦਾ ਮਾਨ ਸਨਮਾਨ।
ਦੋ ਚਾਕਲੇਟ ਦਾ ਮਾਨ ਸਮਾਨ।
ਚਲੋ ਚਲੋ, ਕੋਈ ਗੱਲ ਨਹੀਂ, ਆਹ ਦੋ ਰਹਿ ਗਏ ਨੇ ਬਸ, ਰਹਿ ਗਏ ਉਹਨਾਂ ਦੇ।
ਨਹੀਂ, ਪਹਿਲਾਂ ਮੈਨੂੰ ਦੱਸੋ ਆ ਕਿਹੜਾ ਪੋਜ਼ ਹੁੰਦਾ ਵਾ?
ਕੋਈ ਬੋਲ ਨਹੀਂ ਦੀਦੀ।
ਆ ਕਿੱਥੋਂ ਸਿੱਖਿਆ ਆਹ ਵਾਲਾ ਪੋਜ਼? ਕਿੱਥੋਂ ਸਿੱਖਿਆ ਆਹ ਵਾਲਾ ਆ ਪੋਜ਼?
ਨਹੀਂ ਨਹੀਂ, ਡਾਕੂ।
ਨਾ ਤੁਸੀਂ ਡਾਕੂ ਆ?
ਨਹੀਂ ਨਹੀਂ,
ਹਾਂਜੀ ਹਾਂਜੀ, ਖਿਚਾ ਲੈਂਦੇ ਆ।
ਆ ਮੇਰੇ ਨਾਲ।
ਪਹਿਲਾਂ ਮੈਨੂੰ ਦੱਸੋ। ਨਹੀਂ ਨਹੀਂ ਭੈਣ, ਨਹੀਂ, ਪਹਿਲਾਂ ਮੈਨੂੰ ਦੱਸੋ ਆ ਕਿਹੜਾ ਪੋਜ਼, ਕਿੱਥੋਂ ਸਿੱਖਿਆ ਆਹ ਵਾਲਾ ਪੋਜ਼?
ਦੀਦੀ, ਕਿਤੇ ਨਹੀਂ ਸਿੱਖਿਆ ਹੋਈ ਬਸ।
ਕਿਤੋਂ ਨਹੀਂ ਸਿੱਖਿਆ? ਸਿੱਖਿਆ ਹੋਏਗਾ, ਵੇਖਿਆ ਹੋਏਗਾ, ਤਾਂ ਹੀ ਤੁਸੀਂ ਆਹ ਵਾਲਾ ਪੋਜ਼ ਮਾਰਿਆ ਨਾ।
ਮੈਂ ਸਮਝ ਗਈ।
ਆਹੋ, ਮੈਂ ਹੁਣ ਵਰਡ ਨਹੀਂ ਯੂਜ਼ ਕਰਨਾ ਚਾਹੁੰਦੀ, ਉਹ ਵਾਲੇ ਬੰਦੇ ਦੇ ਕੰਮ ਹੁੰਦੇ ਆ।
ਵੇਖਿਆ ਹੀ ਕਿਤੇ ਨਹੀਂ, ਮੈਂ ਵੇਖਿਆ ਸੀ, ਮੈਂ ਵੇਖਿਆ ਸੀ ਨਾ।
ਵੇਖਿਆ, ਮੈਂ ਤਾਂ ਹੀ ਕਹਿੰਦੀ ਕਿੱਥੋਂ ਸਿੱਖਿਆ, ਇਹੋ ਜਿਹੇ ਕੰਮ ਨਹੀਂ ਸਿੱਖੀ ਦੇ ਹੁੰਦੇ।
ਓਕੇ। ਦੀਦੀ ਨੇ ਅੰਜਣਾ
ये दीदी के फैन हैं, बहुत बड़े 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 फैन दीदी ਦੇ।
ਹਾਂ, ਮੈਨੂੰ ਹੁਣ ਬਰਾਬਰ ਹੋਣਾ ਪੈਂਦਾ, ਬਰਾਬਰ ਹੋਣ ਲਈ ਇੰਝ ਕਰਨਾ ਪੈਂਦਾ।
ਬੜੀ ਬੜੇ।
ਬੜੀ ਹੈਗੇ ਤੇ ਤੁਸੀਂ ਮੇਰੇ ਤੋਂ।
ਮੈਨੂੰ ਆਂਦੀ ਕਿ ਫੈਨ ਚ ਬਹੁਤ ਵੱਡੀ ਫੈਨ ਆ ਇੱਕ ਸਮਝ ਲਓ।
ਅਰੇ ਅਰੇ, ਨਹੀਂ ਨਹੀਂ, ਪਿਆਰ ਹੀ ਬਥੇਰਾ ਫੈਨ ਨੂੰ। ਫੈਨ ਸਾਡੇ ਘਰੋਂ ਬਥੇਰੇ ਹੈਗੇ, ਕੋਈ ਨੀ ਸਾਡੇ ਘਰ ਦੇ ਉੱਤੇ ਲੱਗਾ।
ਨਹੀਂ, ਅਸੀਂ ਉਹ ਵਾਲੇ ਨਹੀਂ ਹੈਗੇ, ਉਹ ਵਾਲੇ ਨਹੀਂ ਹੈਗੇ ਅਸੀਂ।
ਉਹ ਵਾਲੇ ਨਹੀਂ ਹੈਗੇ।
ਇੱਥੇ ਜੀ ਸ਼ੂਟ ਵੀ ਹੋ ਚੁੱਕਿਆ ਸੀ ਤੇ ਡਬਿੰਗ ਵੀ ਕੰਪਲੀਟ ਹੋ ਚੁੱਕੀ ਸੀ। ਡਬਿੰਗ ਸਿਰਫ ਮੇਰੀ ਰਹਿੰਦੀ ਸੀ, ਕਿਉਂਕਿ ਸਾਨੂੰ ਹੀ ਕਿ ਪਹਿਲਾਂ ਇਸ ਸਭ ਨੂੰ ਵਿਹਲੇ ਕਰਕੇ ਭੇਜ ਦਈਏ। ਇੱਥੇ ਡਿਸਕਸ਼ਨ ਚੱਲਦਾ ਪਿਆ ਕਿ ਅਗਲਾ ਸ਼ੂਟ ਕਦੋਂ ਰੱਖਣਾ ਆ, ਕਿਉਂਕਿ ਵੈਬ ਸੀਰੀਜ਼ ਹਜੇ ਵੀ ਕੰਪਲੀਟ ਨਹੀਂ ਹੋਈ, ਕੁਝ ਸੀਨ ਰਹਿੰਦੇ, ਕੁਝ ਸ਼ੋਟ ਰਹਿੰਦੇ ਆ। ਇਹਦੇ ਵਿੱਚੋਂ ਵੀ ਕਈ ਕੁੜੀਆਂ ਹਲੇ ਡਬਿੰਗ 'ਚ ਵੀ ਨਹੀਂ ਆਈਆਂ ਸੀ ਤੇ ਉਹ ਵੀ ਸਾਡੇ ਰਹਿੰਦੇ ਸੀ ਸੀਨ। ਇਸ ਤੋਂ ਬਾਅਦ ਚੋਂ ਕੋਚ ਸਾਹਿਬ ਆਪ ਹੋਏ ਨੇ ਮੂਹਰੇ। ਮਤਲਬ ਹੁਣ ਇੱਥੇ ਥੋੜ੍ਹੀ ਜਿਹੀ ਮੇਨ ਮੇਰੀ ਡਬਿੰਗ ਸੀ, ਬਾਕੀ ਗਰੁੱਪ ਦੇ ਨਾਲ ਕੁਝ ਡਾਇਲੋਗ ਵਗੈਰਾ ਸੀ ਤੇ ਫਿਰ ਅਸੀਂ ਚੱਲ ਗਏ ਸਟੂਡੀਓ ਦੇ ਅੰਦਰ। ਸੋ ਇੱਥੇ ਆਖਿਰ ਤੇ ਅਸੀਂ ਸਭ ਨੂੰ ਕਰਤਾ ਸੀ ਵਿਹਲੇ, ਮੈਂ ਰਹਿ ਗਈ ਸੀ ਇਕੱਲੀ। ਤੇ ਹੁਣ ਦੇਖ ਸਕਦੇ ਤੁਸੀਂ ਸਾਹਮਣੇ, ਉੱਧਰ ਵੀ ਕੋਈ ਨਹੀਂ, ਇੱਧਰ ਵੀ ਕੋਈ ਨਹੀਂ, ਮੇਰੇ ਇਕੱਲੀ ਦੀ ਡਬਿੰਗ ਚੱਲਦੀ ਪਈ, ਕਿਉਂਕਿ ਸਾਰੇ ਮੋਸਟਲੀ ਦੂਰੋਂ ਦੂਰੋਂ ਸੀ। ਅਸੀਂ ਕਿਹਾ ਕਿ ਚਲੋ ਉਹਨਾਂ ਦੀ ਡਬਿੰਗ ਕਰਾ ਕੇ ਤੇ ਭੇਜ ਦਈਏ ਉਹਨਾਂ ਨੂੰ। ਇਹ ਤੋਂ ਬਾਅਦ 'ਚ ਬਸ ਦੂਰ ਜਾਣ ਵਾਲੇ ਰਹਿ ਗਏ ਸੀ, ਜਿਨ੍ਹਾਂ ਨੂੰ ਜ਼ਿਆਦਾ ਹੀ ਟਾਈਮ ਲੱਗਣਾ ਸੀ, ਇਹਨਾਂ ਨੇ ਫਿਰ ਜਾਣਾ ਸੀ ਅਗਲੇ ਦਿਨ। ਇਹਨੂੰ ਮੈਂ ਕਿਹਾ ਸੈਂਡਵਿਚ ਖਾ ਲੈ, ਮੁੰਡਾ ਸਾਡਾ ਸ਼ਰਮਾ ਗਿਆ, ਇਹਨੇ ਟੋਪੀ ਨਾਲ ਸਮਝਿਆ ਕਿ ਇਹਦੇ ਮੂੰਹ ਨਹੀਂ ਵਿਖੂਗਾ, ਪਰ ਮੂੰਹ ਤੇ ਬਈ ਵੇਖਦਾ ਹੀ ਪਿਆ ਸੀ। ਤੇ ਇੱਥੇ ਹਰਮਨ ਜੀ ਕਹਿ ਰਹੇ ਸੀ ਕੈਮਰੇ ਦੇ ਵਿੱਚ ਨਹੀਂ ਆ ਰਹੇ, ਫਿਰ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਵਿੱਚ ਲੈ ਕੇ ਆਏ ਪਹਿਲੋਂ ਫਰੇਮ ਦੇ, ਕਿ ਕੁੜੀ ਗੁੱਸਾ ਨਾ ਕਰ ਜੇ ਬਈ। ਫਿਰ ਅਸੀਂ ਪੀਤਾ ਦੁੱਧ ਤੇ ਖਾਧੇ ਸੈਂਡਵਿਚ ਤੇ ਇੱਧਰ ਫੁੱਲ ਔਨ ਸੇਵਾ ਚੱਲ ਰਹੀ ਸੀ। ਤੇ ਫਿਰ ਅਸੀਂ ਇਹ ਛਕ ਛਕਾਉਣ ਤੋਂ ਬਾਅਦ ਚੋਂ ਇੱਥੋਂ ਨਿਕਲ ਗਏ ਸੀ ਤੇ ਭਾਈ ਸਾਹਿਬ ਪੂਰਾ ਸਵੈਗ ਦਿੰਦੇ ਹੋਏ। ਇਸ ਤੋਂ ਬਾਅਦ ਚੋਂ ਜੀ ਅਸੀਂ ਟੋਟਲੀ ਫ੍ਰੀ ਹੋ ਕੇ ਜਦੋਂ ਬਾਹਰ ਨਿਕਲੇ ਤੇ ਸਾਹਮਣੇ ਸੀ ਯੂਨੀਵਰਸਿਟੀ ਤੇ ਅਸੀਂ ਆ ਗਏ ਅੰਦਰ ਨੂੰ।
ਅਸੀਂ ਹੁਣ ਯੂਨੀਵਰਸਿਟੀ ਪਹੁੰਚ ਚੁੱਕੇ ਹਾਂ। ਸ਼ੂਟ ਤੋਂ ਬਾਅਦ ਚੋਂ ਆਪਾਂ ਸ਼ੂਟ ਵੀ ਮਤਲਬ ਕੁਛ ਉਹ ਵਾਲਾ ਸ਼ੂਟ ਨਹੀਂ, ਜਸਟ poster shoot ਸੀ ਤੇ ਡਬਿੰਗ ਵਗੈਰਾ ਸੀ। ਫਿਰ ਅਸੀਂ ਕਿਹਾ ਯੂਨੀਵਰਸਿਟੀ ਦੇ ਸਾਹਮਣੇ ਆਏ ਆ, ਸਟ੍ਰੀਕ ਬਣਾ ਲਈ, ਸਟ੍ਰੀਕ ਜ਼ਿਆਦਾ ਜ਼ਰੂਰੀ। ਜਿੱਦਾਂ ਇਹ ਖਲੋ ਗਿਆ ਏਦਾਂ ਜਾ ਕੇ, ਜਿਵੇਂ ਹੁਣੇ ਮੈਂ ਫੋਟੋ ਖਿੱਚਣ ਲੱਗੀ ਹੁੰਦੀ ਹਾਂ, ਪੋਜ਼ ਚੈੱਕ ਕਰੋ ਉਹਦਾ। ਬਜ਼ੁਰਗੋ, ਅਸੀਂ ਆ ਕੇ ਇੱਥੇ ਤੋਤੇ ਤੋਤੇ ਵੇਖਦੇ ਪਏ ਆ, ਚਿੜੀਆਂ ਚੁੜੀਆਂ ਵੇਖਣ ਦੇ ਆ। ਪਰ ਯਾਰ ਇੱਥੇ ਸ਼ਾਂਤੀ, ਪੀਸ ਇੰਨਾ ਵਧੀਆ ਹੈ ਨਾ, ਯੂਨੀਵਰਸਿਟੀ ਦਾ ਮਾਹੌਲ ਬਹੁਤ ਵਧੀਆ।
वाह, क्या बात है। बात थक जाएगी।
ਇਹ ਜੋ ਨੀਚੇ ਹੈਂਗਰ ਹੈਗਾ ਨਾ, ਉੱਤੇ ਰੱਖਿਆ ਮੈਂ, ਤਾਈਓ ਥੋੜਾ ਸਟੇਬਲ ਆ।
ਫੇਰ ਵੀ ਥੱਕ ਜਾਣੀ ਆ।
ਕਿਹਾ ਤਾਂ ਥੱਕ ਗਈ, ਹੁਣੇ ਆਪਾਂ ਬੰਦ ਕਰਨ ਲੱਗੇ ਆ।
ਉਧਰ ਵੀ ਧੋਣ ਨਹੀਂ।
ਤੇ ਜਿਹੜੇ ਸਾਡੇ ਨਾਲ ਇਹ ਚਾਰ ਕੁ ਬੱਚੇ ਸੀ, ਲੇਟ ਹੋ ਗਏ ਸੀ, ਇਹਨਾਂ ਨੇ ਜ਼ਿਆਦਾ ਦੂਰ ਜਾਣਾ ਸੀ ਤੇ ਫਿਰ ਦੂਰ ਜਾਣ ਕਰਕੇ ਨਾ ਹਨੇਰਾ ਹੋ ਜਾਂਦਾ ਹੈ ਤੇ ਕੁੜੀਆਂ ਸੀ ਨਾਲੇ ਹਨਾ। ਇਹਨਾਂ ਨੂੰ ਅਸੀਂ ਲੈ ਆਏ ਘਰ, ਜੋ ਕਿ ਇਸ ਟਾਈਮ ਉਧਰ ਬੈਠੇ ਆ। ਹਜੇ ਵੀ ਥੋੜ੍ਹੀ ਸਾਡੀ ਵੈਬ ਸੀਰੀਜ਼ ਰਹਿੰਦੀ ਆ। ਇੱਕ ਤੇ ਜਿਵੇਂ ਕਾਫੀ ਦੂਰੋਂ ਦੂਰੋਂ ਆ, ਹੁਣ ਵਿੱਚ ਕਈਆਂ ਦੇ ਐਗਜ਼ਾਮ ਵਗੈਰਾ ਆ ਗਏ, ਉਹ ਇਸ਼ੂ ਆ ਰਿਹਾ। ਤੇ ਅੱਜ ਜਿਵੇਂ ਡਬਿੰਗ ਵਗੈਰਾ ਸੀ ਤੇ ਸਾਰੇ ਜਾਣੇ ਨਹੀਂ ਆ ਪਾਏ ਸੀ। ਹੁਣ ਜਿਹੜੇ ਰਹਿੰਦੇ ਆ, ਕੁਝ ਜਿਹੜੇ ਸੀਨ ਵੀ ਰਹਿੰਦੇ ਆ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਧ ਘਾਟ ਦੀ ਮਾਫੀ।